ਹੁੰਦੇ ਤੇ ਗਾਂਹ ਵੀ ਉਹ ਕਿਸੇ ਦੀ ਧੀ ਭੈਣ ਨੂੰ ਜਾ ਕੇ ਨੁਕਸਾਨ ਪਹੁੰਚਾ ਸਕਦਾ। ਅਸੀਂ ਆਪਣੀ ਇੱਜ਼ਤ ਨੂੰ ਇੱਜ਼ਤ ਸਮਝਿਆ ਵਾ, ਚਲੋ ਠੀਕ ਆ, ਪਰ ਇਹੋ ਜਿਹੀ ਹਰਕਤ ਨਹੀਂ ਕਿਹਾ ਵੀ ਕਿਸੇ ਦੀ ਹੋਰ ਧੀ ਦੇ ਨਾਲ ਨਾ ਹੋਵੇ। ਉਹਦੀਆਂ ਖੁਦ ਤਿੰਨ ਭੈਣਾਂ ਆ, ਉਹ ਵੀ ਸਰਕਾਰੀ ਸਕੂਲ ਦੀਆਂ ਟੀਚਰਾਂ ਆ। ਉਹਨੂੰ ਆਪਣੀਆਂ ਭੈਣਾਂ ਵੱਲ ਹੀ ਵੇਖ ਲੈਣਾ ਚਾਹੀਦਾ ਹੈ ਵੀ ਮੈਂ ਮਾਸਾ ਮਾਸਾ ਕੁੜੀਆਂ ਦੇ ਨਾਲ ਕਿਹੜੀਆਂ ਹਰਕਤਾਂ ਕਰਨ ਲੱਗਾ ਵੀ ਮੈਂ ਕੀ ਇਹਨਾਂ ਕੋਲ ਕਰਾਉਣ ਲੱਗਾ ਆ। ਮਾਸਾ ਸ਼ਰਮ ਨਹੀਂ ਆਈ, ਦੁਰ ਲਾਹਨਤ ਇਹੋ ਜਿਹੇ ਬੰਦੇ ਦੇ, ਬੰਦਾ ਬਣ ਬੈਠਾ ਜਿਹੜਾ।
ਸਰ, ਅਸੀਂ ਤੇ ਬਸ ਇਹੋ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਸਾਨੂੰ ਉਹ ਅਰੈਸਟ ਹੋਣਾ ਚਾਹੀਦਾ, ਸਾਨੂੰ ਇਹੋ ਮੰਗ ਹੈ ਬਸ।
ਵੀ ਮਤਲਬ ਸ਼ਾਮਾਂ ਪੈ ਗਈਆਂ, ਪੰਜ ਵੱਜ ਗਏ ਆ, ਦਿਨ ਸਕੂਲ ਵੀ ਬੰਦ ਹੋ ਗਿਆ। ਉਦੋਂ ਸਕੂਲ ਲੱਗਾ ਸੀ, ਸਾਰਾ ਆਏ ਹੀ, ਪਰ ਉਹ ਜਿਹੜੇ ਉਹਨਾਂ ਦਾ ਚਾਚਾ ਜੀ ਆਏ ਸੀ ਨਾ, ਉਹਨਾਂ ਨੇ ਕਿਹਾ ਸੀ ਵੀ ਚਲੋ ਆਪਾਂ ਉੱਥੇ ਮਜੀਠੇ ਜਾ ਕੇ ਤੇ ਗੱਲ ਕਰਦੇ ਹਾਂ ਦਫ਼ਤਰ ਵਿੱਚ। ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਥੇ ਗੱਲ ਗੋਲਮੋਲ ਹੋਣ ਦੀ, ਅਸੀਂ ਨਹੀਂ ਇੱਥੇ ਜਾਣਾ, ਆਪਾਂ ਸਿੱਧਾ ਥਾਣੇ ਹੀ ਚੱਲੀਏ। ਇਹ ਇਹ ਰੋਟੀ ਘਰ ਖਾਂਦੇ, ਇਹਨਾਂ ਨੂੰ ਵੀ ਬੜਾ ਗੁੱਸਾ ਚੜਿਆ ਵੀ ਸਾਡੀ ਧੀ ਦੇ ਨਾਲ ਸਾਡੇ ਘਰ ਦੇ ਲਾਗੇ ਇੰਨਾ ਕੁਝ ਹੋ ਗਿਆ ਤੇ ਸਾਨੂੰ ਪਤਾ ਤੱਕ ਨਹੀਂ ਲੱਗਾ। ਗੁਰਪ੍ਰੀਤ ਮੈਡਮ ਨੂੰ ਇਹ ਗੱਲ ਦਾ ਪਤਾ ਹੀ, ਗੁਰਪ੍ਰੀਤ ਮੈਡਮ ਨੇ ਗੱਲ ਨਹੀਂ ਕੀਤੀ। ਇੱਥੇ ਵੀ ਆਣ ਕੇ ਉਹਨੇ ਇਹੀ ਚੁੱਪ ਕਰਕੇ ਅੱਗੇ ਪਿੱਛੇ ਤੁਹਾਡੇ ਨਾਲ ਇੰਨਾ ਤੇਰਾ ਕੂਣ ਬੋਲਣ ਆ ਤੇ ਤੂੰ ਉਦੋਂ ਦਾ ਸਾਨੂੰ ਫੋਨ ਕਰ ਵੀ ਤੁਹਾਡੀ ਧੀ ਦੇ ਨਾਲ ਆਹ ਗੱਲ ਹੋਈ, ਸੱਚੀ ਆ ਜਾਂ ਮੈਨੂੰ ਮੈਨੂੰ ਮੇਰੇ ਸਾਹਮਣੇ ਕਰੋ ਉਹਨੂੰ ਸ਼ੁਭਪ੍ਰੀਤ ਕੌਰ ਨੂੰ, ਵੀ ਮੈਂ ਉਹਨੂੰ ਪੁੱਛਾਂ ਇੱਕ ਵਾਰ ਵੀ ਗੱਲ ਝੂਠ ਆ ਜਾਂ ਸੱਚ ਆ, ਕੁੜੀ ਕਿਤੇ ਉੱਦਾਂ ਦੀ ਨਹੀਂ। ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਵੀ ਮੈਡਮ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਵੀ ਤੁਸੀਂ ਇਸ ਤਰ੍ਹਾਂ ਆਪਣੀਆਂ ਧੀਆਂ ਵਾਂਗੂ ਸਮਝਿਆ ਹੈ ਤੇ ਆਹ ਧੀਆਂ ਬਣਾ ਕੇ ਰੱਖਿਆ ਜੋ ਆਪਣੀਆਂ ਤੁਸੀਂ, ਵੀ ਇਹਨਾਂ ਦੇ ਨਾਲ ਆਹ ਕੁਛ ਕਰਵਾਉਂਦੇ ਜੋ। ਕਿ ਗਾੜੀਆਂ ਮੈਡਮ ਆਂਦੀ ਵੀ ਨਹੀਂ, ਅਸੀਂ ਉਹਦੀ ਬਦਲੀ ਕਰਾ ਦਿੰਦੇ ਹਾਂ। ਸਾਨੂੰ
ਮੈਡਮ ਦੀ ਗੱਲ ਕਰ ਰਹੇ ਆ ਜੀ, ਜਿਹੜੀ ਇੱਥੇ ਪਹਿਲਾਂ ਪ੍ਰਿੰਸੀਪਲ
ਲੱਗੀ ਸੀ।
ਗੁਰਪ੍ਰੀਤ ਮੈਮ ਹੀ, ਉਹਨਾਂ ਨੇ ਇਹ ਗੱਲ ਕਹੀ ਆ। ਉਹਨਾਂ ਦੀਦੀ ਪ੍ਰੈਗਨੈਂਟ ਆ, ਉਹ ਇਸੇ ਹਾਲਤ 'ਚ ਸਾਡੇ ਨਾਲ ਤੁਰੇ ਫਿਰਦੇ ਰਹੇ ਆ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਮੈਡਮ ਨੇ ਕੋਈ ਐਕਸ਼ਨ ਨਹੀਂ ਲਿਆ। ਸਾਨੂੰ ਹੁਣ ਇਹ ਇਨਸਾਫ ਚਾਹੀਦਾ ਕਿ ਉਹਨਾਂ ਤੇ ਐਕਸ਼ਨ ਲਿਆ ਜਾਵੇ। ਸਾਨੂੰ ਐਕਸ਼ਨ ਚਾਹੀਦਾ, ਹੋਰ ਸਾਨੂੰ ਕੋਈ ਮੰਗ ਨਹੀਂ। ਜਾਂ ਸਾਡੀਆਂ ਬੱਚੀਆਂ ਤੇ ਕੋਈ ਕੱਲ੍ਹ ਨੂੰ ਕੋਈ ਦਿੱਕਤ ਵਗੈਰਾ ਨਹੀਂ ਆ ਸਕਦੀ, ਕਿਉਂਕਿ ਉਹਨਾਂ ਨੇ ਪੜ੍ਹਨਾ ਵੀ ਆ, ਲਿਖਣਾ ਵੀ ਆ, ਉਹਨਾਂ ਨੇ ਕੋਈ ਬਾਹਰ ਅੰਦਰ ਵੀ ਫਿਰਨਾ ਵਾ।
ਬਾਹਰ ਅੰਦਰ ਫਿਰਨਾ
ਸਾਨੂੰ ਇਹ ਆ, ਉਹਨਾਂ ਤੋਂ ਹਜੇ ਵੀ ਡਿਮਾਂਡ ਹੈ ਕਿ ਸਾਡੇ ਬੱਚਿਆਂ ਤੇ ਸਾਨੂੰ ਉਹਨਾਂ ਕੋਲ ਖਤਰਾ ਵਾ। ਸਾਨੂੰ ਇਹੋ ਡਿਮਾਂਡ ਹੈ ਵੀ ਸਾਡੀਆਂ ਬੱਚਿਆਂ ਨਾਲ ਇਨਸਾਫ ਹੋਣਾ ਚਾਹੀਦਾ ਵਾ।
ਫਿਰ ਕੱਲ੍ਹ ਨੂੰ ਉਹ ਸਾਡੇ ਬੱਚਿਆਂ ਨਾਲ ਵੀ ਕੁਝ ਵੀ ਕਰ ਸਕਦਾ ਵਾ। ਮਤਲਬ ਵੀ ਸਾਨੂੰ ਤੇ ਇਹ ਆ ਵੀ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਸਕੂਲ ਬੋਰਡ ਆ ਜਾਂ ਜਿਹੜੀ ਸਰਕਾਰ, ਮੌਜੂਦਾ ਸਰਕਾਰ ਆ, ਇਹ ਅਸੀਂ ਮਤਲਬ ਦੁਖੀ ਹੋ ਗਏ ਇਹ ਗੱਲ ਕਹਿਣ ਡੇ ਆ ਵੀ ਸਾਡੀ ਮਜੀਠੀਆ ਸਾਹਿਬ ਆਏ ਆ, ਇਹ ਗੱਲ ਸੁਣ ਕੇ ਬੜੀ ਦੂਰ ਤੇ ਫਿਰ ਸਾਡੀ ਥੋੜ੍ਹੀ ਜਿਹੀ ਫਾਸਟ ਇਸ ਚੀਜ਼ ਦੇ ਉੱਤੇ ਹੋਈ ਇਹ ਗੱਲ, ਜੇ ਇਹਨਾਂ ਨੇ ਗੱਲ ਕੀਤੀ ਆ।
ਸਾਡੇ ਪਿੰਡੋਂ ਕਿਸੇ ਲਾਗੋਂ ਬੰਨੇ ਤਿੰਨਾਂ ਪਿੰਡਾਂ ਤੋਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ,
ਮੌਜੂਦਾ ਸਰਕਾਰ ਦਾ ਤਾਂ ਫਰਜ਼ ਬਣਦਾ, ਮਹਿਕਮੇ ਦਾ ਫਰਜ਼ ਬਣਦਾ ਵੀ ਉੱਥੇ ਕਿਹੜੀ ਵਾ
ਕੋਈ ਤੁਹਾਡੇ ਕੋਲ ਅਧਿਕਾਰੀ ਜਾਂ ਕੋਈ ਮੰਤਰੀ
ਕੋਈ ਨਹੀਂ
ਕੋਈ ਨਹੀਂ ਆਇਆ ਸਾਡੇ ਤੋਂ। ਮਤਲਬ ਅੱਜ ਤੁਸੀਂ ਸੋਚੋ ਵੀ ਇਹ ਤਿੰਨ ਤਰੀਕ ਦਾ ਮਸਲਾ ਹੋ ਚੁੱਕਾ ਵਾ ਤੇ ਅਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ, ਅਜੇ ਤੱਕ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਕਿਸੇ ਨੇ ਆਣ ਕੇ।
ਮਤਲਬ ਇਸ ਚੀਜ਼ ਨੂੰ ਨਾ ਅਜੇ ਵੀ ਉਹ ਕੋਸ਼ਿਸ਼ ਕਰਨ ਦੇ ਆ ਦਬਾਉਣ ਦੀ। ਖੁਦ ਕਈਆਂ ਵਿੱਚੋਂ ਸਾਨੂੰ ਪਤਾ ਲੱਗਦਾ, ਸਾਡੇ ਕੋਲ ਪਹੁੰਚਦੇ ਆ ਵੀ ਤੁਸੀਂ ਜਿੰਨਾ ਕੁ ਜ਼ੋਰ ਲੱਗਦਾ ਲਾ ਲਓ, ਅਸੀਂ ਉਸ ਬੰਦੇ ਦੇ ਪਰਚਾ ਨਹੀਂ ਹੋਣ ਦੇਵਾਂਗੇ। ਉਹਦੇ ਮਜੀਠਿਓਂ ਜਿਹੜੇ ਮਤਲਬ ਹਮਦੈਤੀ ਆ। ਅਸੀਂ ਤਾਂ ਆਖਿਆ ਜੇ ਸਾਹਮਣੇ ਆ ਕੇ ਕਹਿ ਦੇ ਸਾਨੂੰ, ਜੇ ਹਮਦੈਤ ਆ ਤਾਂ ਬਸ ਸਾਹਮਣੇ ਆ ਕੇ ਦੱਸ ਸਾਨੂੰ, ਜੇ ਕੋਈ ਤੈਨੂੰ ਦੁੱਖ ਆ ਤੇ ਤੂੰ ਵੀ ਧੀਆਂ ਭੈਣਾਂ ਵਾਲਾ ਵਾ, ਪਰ ਇਹੋ ਜਿਹੀ ਗੱਲ ਕਰਨੀ ਤੈਨੂੰ ਸ਼ੋਭਾ ਨਹੀਂ ਦਿੰਦੀ। ਇਹ ਬੰਦੇ ਨੂੰ ਮੈਂ ਮੀਡੀਆ ਦੇ ਰਾਹੀਂ ਕਹਿ ਦਿੰਦਾ ਵਾਂ। ਸਾਨੂੰ ਇੱਥੋਂ ਤੱਕ ਕਿਹਾ ਗਿਆ ਵੀ ਅਸੀਂ ਉਹਨਾਂ ਦੇ ਮਤਲਬ ਟੀਚਰ ਦੇ ਤੁਸੀਂ ਘਰ ਜਾ ਕੇ ਗੱਲ ਕਰ ਲਓ, ਦਫ਼ਤਰ ਜਾ ਕੇ ਗੱਲ ਕਰ ਲਓ। ਤਕਰੀਬਨ ਤਕਰੀਬਨ ਜਦੋਂ ਸਾਨੂੰ ਇਹ ਪਤਾ ਲੱਗਾ ਨਾ, ਜਦੋਂ ਅਸੀਂ ਆਖਿਆ ਵੀ ਕੰਪਲੇਂਟ ਕਰਨੀ ਹੈ, ਸਾਨੂੰ ਤਿੰਨ ਚਾਰ ਘੰਟੇ ਇੱਥੇ ਬਿਠਾ ਕੇ ਰੱਖਿਆ ਸਕੂਲ ਦੇ ਵਿੱਚ, ਕੋਈ ਕਿਸ ਪ੍ਰਕਾਰ ਦੀ ਵੀ ਸਾਡੀ ਗੱਲ ਹੀ ਨਹੀਂ।
ਸ਼ਾਮਾਂ ਹੀ ਪੈ ਗਈਆਂ।
ਮਾਸਟਰ ਨੇ ਗਲਤੀ ਕੀਤੀ ਆ ਨਾ, ਉਹਦੀ ਤੇ ਮਤਲਬ ਗਲਤੀ ਹੋ ਗਈ, ਕਰ ਗਿਆ ਸਾਡੇ ਨਾਲ ਉਹ ਤੇ ਕਰ ਬਹੁਤ ਮਾੜੀ ਹਰਕਤ ਕਰਕੇ ਗਿਆ। ਉਸ ਤੋਂ ਬਾਅਦ ਅੱਜ ਮਤਲਬ ਮਹਿਕਮੇ ਨੂੰ ਪਤਾ ਲੱਗ ਗਿਆ, ਮਹਿਕਮੇ ਨੂੰ, ਸਰਕਾਰ ਨੂੰ, ਸਰਕਾਰ ਨੂੰ ਇਹਨਾਂ ਨੇ ਕਿਉਂ ਕੋਸ਼ਿਸ਼ ਕੀਤੀ ਇਹ ਪਰਦਾ ਪਾਉਣ ਦੀ?
ਪਾ ਰਹੀ ਹੈ, ਪਰਦਾ ਪਾਇਆ ਜਾ।
ਮਤਲਬ ਜ਼ਿੰਮੇਵਾਰੀ ਹੈ ਨਾ ਇਹਨਾਂ ਦੀ। ਅੱਜ ਤੱਕ ਕਿੱਥੇ ਨੇ, ਕਿੱਥੇ ਗਏ ਨੇ?
ਕਿਵੇਂ ਮਾਪੇ ਆਪਣੀ ਧੀਆਂ ਨੂੰ ਸਕੂਲਾਂ 'ਚ ਭੇਜਣ?
ਮੈਂ ਨਾ ਜੀ ਵੇਖੋ ਜੀ, ਅਸੀਂ ਤੇ ਆਂਦੇ ਆ ਵੀ ਅਸੀਂ ਮਾਡਲ ਸਕੂਲ ਤਿਆਰ ਕੀਤੇ ਜਾਂ ਇਹੋ ਜਿਹਾ ਕੀਤਾ। ਮੈਨੂੰ ਤਾਂ ਲੱਗਦਾ ਵੀ ਜਿਹੜੇ ਮਾੜੇ ਗਰੀਬ ਆਪਾਂ ਮਜ਼ਦੂਰ ਆ, ਤੇ ਸਾਨੂੰ ਤੇ ਇਹ ਵੀ ਆ ਵੀ ਸਾਡੇ ਬੱਚੇ ਪੜ੍ਹਨੇ ਹੀ ਨਹੀਂਗੇ, ਤੇ ਪੜ੍ਹਾਉਣੇ ਕਿੰਨੇ ਨੇ ਜੇ ਇਹੋ ਜਿਹੇ ਹਾਲਾਤ ਰਹੇ ਤਾਂ? ਅਸੀਂ ਤੇ ਮਜ਼ਦੂਰੀ ਕਰਨ ਜਾਂਦੇ ਤੇ ਬੱਚੇ ਇਹਨਾਂ ਦੇ ਹਵਾਲੇ ਕਰਕੇ ਜਾਂਦੇ ਆ, ਸਰਕਾਰ ਦੇ ਹਵਾਲੇ ਕਰਕੇ ਜਾਂਦੇ ਆ।
ਹਿੰਮਤ ਨਹੀਂ ਪੈਣੀ ਭੇਜਣ ਦੀ।
ਨਹੀਂ ਜੀ ਵੇਖੋ, ਹਿੰਮਤ ਕਾਹਦੀ ਵੀ ਸਰਕਾਰ ਹੀ ਤਾਂ ਜਦੋਂ ਸਰਕਾਰ ਹੀ ਕੁਝ ਨਹੀਂ ਕਰਦੀ, ਇਹੋ ਜਿਹੇ ਰਾਸ਼ਕਾਂ ਨੂੰ ਘਲਾਊਗੀ ਜਾਂ ਇਹੋ ਜਿਹਿਆਂ ਨੂੰ ਘਲਾਊਗੀ ਤੇ ਫਿਰ ਬੱਚੇ ਸਾਡੇ ਕਿੱਥੇ ਪੜ੍ਹਨਗੇ? ਆਪ ਸਾਨੂੰ ਬਹੁਤ ਸ਼ਰਮ ਆਉਂਦੀ ਹੈ ਗੱਲ ਕਰਦਿਆਂ, ਪਰ ਮਜਬੂਰੀ 'ਚ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਅਸੀਂ ਤਾਂ ਆਪਣੀ ਇੱਜ਼ਤ ਲੁਕਾ।
ਅਸੀਂ ਨਾ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜਾ ਸਟਾਫ ਆ ਨਾ ਸਾਰਾ, ਜਿੰਨਾ ਵੀ ਇਹਨਾਂ ਦਾ ਮਹਿਕਮਾ ਆ, ਉਹਨਾਂ ਦੇ ਵਿੱਚੋਂ ਕੋਈ ਵੀ ਕੋਈ ਸਾਡੇ ਘਰ ਨਹੀਂ ਪਹੁੰਚਿਆ। ਕਿਸੇ ਨੇ ਖਬਰ ਨਹੀਂ ਲਈ ਵੀ ਤੁਹਾਡੀਆਂ ਬੱਚੀਆਂ ਨਾਲ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਇਹਨਾਂ ਲੋਕਾਂ ਨੇ ਸਾਨੂੰ ਸਮਝਿਆ ਗਰੀਬ ਵੀ ਮਾੜੇ ਬੰਦੇ ਆ। ਜੇ ਅਸੀਂ ਹਸਪਤਾਲ ਗਏ ਆ ਤੇ ਸਾਨੂੰ ਇਹਨਾਂ ਨੇ ਨੌ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਗੱਦੀ ਗੜੇ ਪਾ ਕੇ ਰੱਖਿਆ। ਜੇ ਮੈਡਮਾਂ ਨੂੰ ਪੁੱਛੀਦਾ ਸੀ, ਉਹ ਕਹਿੰਦੀਆਂ ਸੀ ਕਿ ਪੈਨ ਨਹੀਂ ਹੈ, ਪੈਨ ਲੈ ਆਓ।
ਮਤਲਬ
ਜੇ ਮੰਨ ਲਓ ਅਸੀਂ ਪਿੰਡੋਂ ਜਾ ਕੇ ਤੁਹਾਨੂੰ ਪੈਨ ਦੇਣਾ ਆ, ਤੇ ਫਿਰ ਅਸੀਂ ਪਿੰਡ ਇੱਥੇ ਆਏ ਕਰਨੇ, ਫਿਰ ਅਸੀਂ ਪੈਨ ਲੈ ਹੀ ਆਉਂਦੇ। ਤੇ ਜਦੋਂ ਚਾਰ ਵਜੇ ਤੋਂ ਬਾਅਦ ਆ ਸਰਦਾਰ ਹੋਣਾ ਐਸਐਸਓ ਨੇ ਗੱਲ ਕੀਤੀ ਆ, ਫਿਰ ਇਹਨਾਂ ਸਾਡੀ ਗੱਲ ਸੁਣੀ ਆ। ਪਹਿਲਾਂ ਇਹਨਾਂ ਸਾਨੂੰ ਨਹੀਂ ਕੁਝ ਦੱਸਿਆ, ਪਹਿਲਾਂ ਸਾਨੂੰ ਰੱਖਿਆ ਇਦਾਂ ਹੀ, ਕਦੀ ਉੱਥੇ ਬਹਿ ਜਾਓ, ਕਦੀ ਇੱਥੇ ਬਹਿ ਜਾਓ, ਇਨਸਾਫ ਨਹੀਂ ਮਿਲਿਆ।
ਵੀ ਸਾਨੂੰ ਘਰ ਭੇਜਣ ਦੀ ਕੋਸ਼ਿਸ਼ ਕੀਤੀ ਵੀ
ਦੋ ਤਿੰਨ ਬੰਦੇ ਉੱਥੇ ਫਿਰਦੇ ਰਹੇ ਆ ਵਿੱਚ ਵੀ ਜੇ
ਵੀ ਆਪਣੇ ਘਰੇ ਚਲੇ ਜਾਓ।
ਹਾਂਜੀ
ਘਰੇ ਚੱਲ ਖਰਾਬ ਕੀਤਾ, ਪੂਰਾ ਨਿੱਤ ਦਾ ਖਰਾਬ ਕੀਤਾ ਜੀ।
ਵੀ ਮਾਮਲਾ ਦੱਬਿਆ ਜਾਵੇ, ਐਂਡ ਤੱਕ ਕੋਸ਼ਿਸ਼ ਹੋਈ ਆ।
ਤੇ ਬਾਕੀ ਸਾਨੂੰ ਆਂਦੇ ਸੀ ਵੀ ਜਦੋਂ ਪਹਿਲੇ ਦਿਨ ਸਾਨੂੰ ਦਫ਼ਤਰੇ ਖੜੋ, ਸਾਨੂੰ ਆਂਦੇ ਦਫ਼ਤਰੇ ਚੱਲ ਜਾਓ ਤੁਸੀਂ, ਆ ਜਾਓ ਉੱਥੇ ਬਹਿ ਗੱਲ ਕਰਦੇ ਆ। ਤੇ ਅਸੀਂ ਆਖਿਆ ਵੀ ਅਸੀਂ ਦਫ਼ਤਰੇ ਨਹੀਂ ਜਾਣਾ, ਕਿਉਂਕਿ ਸਾਨੂੰ ਇਹਨਾਂ ਉੱਥੇ ਗੁੰਮਰਾਹ ਕਰਨਾ ਸੀ, ਪ੍ਰੈਸ਼ਰ ਪਾਉਣਾ ਸੀ ਕਿ ਤੁਸੀਂ ਥੋੜ੍ਹਾ ਬਹੁਤਾ ਕਰ ਕੁਰ ਕੇ ਤੇ ਗੱਲ ਦੱਬ ਦਿਓ। ਤੇ ਪਰ ਅਸੀਂ ਗੁ- ਗੁਰੂ ਦੇ ਸਿੱਖ ਆ, ਅਸੀਂ ਇਹ ਕੰਮ ਹੋਣ ਨਹੀਂ ਦੇਣਾ, ਭਾਵੇਂ ਸਾਡੀ ਲੜਕੀ ਆ, ਭਾਵੇਂ ਸਾਡੇ ਗੁਆਂਢੀਆਂ ਦੀ ਆ ਨਾ, ਸਾਡੀ ਜਾਨ ਚੱਲ ਜੇ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਅਸੀਂ ਮੁੱਦਾ ਉਠਾਇਆ, ਹੋਰ ਕਿਸੇ ਨੇ ਮੁੱਦਾ ਨਹੀਂ ਉਠਾਇਆ।